ਦੋਸਤੋ, Punjab ਵਿੱਚ ਆਈ ਜ਼ੁਲਮੀ ਹਨੇਰੀ, 1984 ਦੇ ਸਮੇਂ ਦਾ ਉਹ ਕਾਲਾ ਦੌਰ ਜਿਸ ਨੇ Punjab ਦੇ ਕਈ ਪੂਰੇ ਦੇ ਪੂਰੇ ਪਰਿਵਾਰ ਖਤਮ ਕਰ ਦਿੱਤੇ। ਅਜਿਹਾ ਹੀ Punjab ਵਿੱਚ ਇੱਕ ਹੱਤਿਆ ਕਾਂਡ ਹੋਇਆ ਸੀ ਕਾਰ ਸੇਵਾ ਵਾਲੇ ਬਾਬਾ ਚਰਨ ਸਿੰਘ ਜੀ ਨਾਲ, ਜਦੋਂ ਉਹਨਾਂ ਦੇ ਪੂਰੇ ਦੇ ਪੂਰੇ ਪਰਿਵਾਰ ਨੂੰ ਖਤਮ ਕਰ ਦਿੱਤਾ ਗਿਆ। ਬਾਬੇ ਚਰਨ ਸਿੰਘ ਨੂੰ ਜੀਪਾਂ ਮਗਰ ਪਾ ਕੇ ਧੋਇਆ ਗਿਆ। ਇਹ ਇੰਨਾ ਜ਼ੁਲਮ ਕੀਤਾ ਸੀ ਉਸ ਵਕਤ ਦੇ ਐਸਐਸਪੀ ਅਜੀਤ ਸਿੰਘ ਸੰਧੂ ਨੇ, ਜੋ ਇੱਕ ਥਾਣੇਦਾਰ ਭਰਤੀ ਹੋਇਆ ਸੀ ਤੇ ਇਸੇ ਤਰ੍ਹਾਂ ਫਰਜ਼ੀ ਮੁਕਾਬਲੇ ਬਣਾਉਂਦਾ ਬਣਾਉਂਦਾ ਦਿਨਾਂ ਵਿੱਚ ਹੀ ਐਸਐਸਪੀ ਬਣ ਗਿਆ। ਬਹੁਤ ਘੱਟ ਅਫਸਰ ਸਨ ਜਿਨ੍ਹਾਂ ਨੇ ਅਜੀਤ ਸਿੰਘ ਸੰਧੂ ਵਾਂਗ ਇੰਨੀ ਜਲਦੀ ਤਰੱਕੀ ਕੀਤੀ। ਫਰਜ਼ੀ ਪੁਲਿਸ ਮੁਕਾਬਲਾ Punjab ਦੇ ਖਾਸ ਕਰ ਮਾਝੇ ਦੇ ਇਲਾਕੇ ਵਿੱਚ 80-90 ਦੇ ਦਹਾਕੇ ਵਿੱਚ ਆਮ ਜਿਹੀ ਗੱਲ ਸੀ, ਪਰ ਅਜੀਤ ਸਿੰਘ ਸੰਧੂ ਦੇ ਇਹਨਾਂ ਜ਼ੁਲਮਾਂ ਦਾ ਖੁਲਾਸਾ ਸੀਬੀਆਈ ਨੇ ਕੀਤਾ ਸੀ ਜਦੋਂ ਉਹ ਬਾਬਾ ਚਰਨ ਸਿੰਘ ਦੇ ਕਤਲ ਦੀ ਜਾਂਚ ਕਰ ਰਹੀ ਸੀ। ਜੋ ਕੁਝ ਅਜੀਤ ਸਿੰਘ ਸੰਧੂ ਨੇ ਬਾਬਾ ਚਰਨ ਸਿੰਘ ਅਤੇ ਉਸ ਦੇ ਪਰਿਵਾਰ ਦੇ 6 ਹੋਰ ਮੈਂਬਰਾਂ ਨਾਲ ਕੀਤਾ, ਉਸ ਨੂੰ ਸੁਣ ਕੇ ਤਾਂ ਇੱਕ ਵਾਰ ਰੂਹ ਕੰਬ ਜਾਂਦੀ ਹੈ। ਸਾਰੀ ਜ਼ੁਲਮੀ ਕਹਾਣੀ ਤੁਹਾਨੂੰ ਅੱਜ ਦੇ ਇਸ ਐਪੀਸੋਡ ਵਿੱਚ ਦੱਸਾਂਗੇ, ਨਾਲ ਹੀ ਦੱਸਾਂਗੇ ਅਜੀਤ ਸਿੰਘ ਸੰਧੂ ਨਾਲ ਫਿਰ ਕੀ ਕੁਝ ਵਾਪਰਿਆ ਸੀ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, 2001 ਵਿੱਚ ਸੀਬੀਆਈ ਨੇ ਇਹ ਇਨਕੁਆਇਰੀ ਕੀਤੀ ਸੀ ਕਿ ਐਸਐਸਪੀ ਅਜੀਤ ਸਿੰਘ ਸੰਧੂ ਨੇ ਕੇਪੀਐਸ ਗਿੱਲ ਦੇ ਇਸ਼ਾਰਿਆਂ ਦੇ ਉੱਤੇ ਬਹੁਤ ਘੱਟ ਸਮੇਂ ਵਿੱਚ ਫਰਜ਼ੀ ਮੁਕਾਬਲੇ ਕਰਕੇ ਤਰੱਕੀ ਹਾਸਲ ਕੀਤੀ ਸੀ। ਪਰ ਅਜੀਤ ਸਿੰਘ ਸੰਧੂ ਵੱਲੋਂ ਜਿਸ ਤਰੀਕੇ ਦੇ ਨਾਲ ਉਹ ਫਰਜ਼ੀ ਮੁਕਾਬਲੇ ਬਣਾਏ ਗਏ, ਉਸ ਦੇ ਖੁਲਾਸੇ ਜਦੋਂ ਸੀਬੀਆਈ ਨੇ ਕੀਤੇ ਤਾਂ ਉਹ ਇੱਕਦਮ ਹੈਰਾਨ ਕਰ ਦੇਣ ਵਾਲੇ ਸਨ। ਦੋਸਤੋ, ਤੁਸੀਂ ਕਾਰ ਸੇਵਾ ਵਾਲੇ ਬਾਬੇ ਖੜਕ ਸਿੰਘ ਦਾ ਨਾਮ ਤਾਂ ਜ਼ਰੂਰ ਸੁਣਿਆ ਹੋਵੇਗਾ, ਜਿਨ੍ਹਾਂ ਨੇ ਕਈ ਇਤਿਹਾਸਕ ਗੁਰਦੁਆਰੇ ਸਾਹਿਬ ਦੀਆਂ ਕਾਰ ਸੇਵਾ ਕਰਵਾਈਆਂ ਸਨ। ਬਾਬਾ ਖੜਕ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ ਬਾਬਾ ਦਰਸ਼ਨ ਸਿੰਘ, ਬਾਬਾ ਮੰਗਲ ਸਿੰਘ ਅਤੇ ਬਾਬੇ ਚਰਨ ਸਿੰਘ ਨੇ ਉਹਨਾਂ ਦੀ ਵਿਰਾਸਤ ਨੂੰ ਅੱਗੇ ਤੋਰਿਆ ਸੀ ਤੇ ਉਹ ਵੀ ਉਹਨਾਂ ਵਾਂਗ ਕਾਰ ਸੇਵਾ ਕਰਵਾਉਂਦੇ ਹੁੰਦੇ ਸਨ। ਬਾਬਾ ਚਰਨ ਸਿੰਘ ਜੀ ਗੁਰਦੁਆਰਿਆਂ ਦੀ ਸੇਵਾ ਸੰਭਾਲ ਦੀ ਕਾਰ ਸੇਵਾ ਕਰਦੇ ਸਨ। ਮਾਝੇ ਦੇ ਇਲਾਕੇ ਵਿੱਚ ਹੀ ਕਰੀਬ ਦਰਜਨ ਤੋਂ ਵੱਧ ਗੁਰਦੁਆਰਿਆਂ ਦੀ ਕਾਰ ਸੇਵਾ ਬਾਬਾ ਚਰਨ ਸਿੰਘ ਵੱਲੋਂ ਨਿਭਾਈ ਜਾ ਰਹੀ ਸੀ। ਗੁਰੂ ਘਰਾਂ ਦੀ ਸੇਵਾ ਹੋਣ ਕਰਕੇ ਸੰਗਤ ਵੱਲੋਂ ਮਾਇਆ ਦੀ ਵੀ ਕੋਈ ਟੋਟ ਨਹੀਂ ਸੀ ਆਉਣ ਦਿੱਤੀ ਜਾ ਰਹੀ। ਇਸੇ ਮਾਇਆ ਨੂੰ ਵੇਖ ਕੇ ਹੀ ਉਸ ਇਲਾਕੇ ਦੇ ਕੁਝ ਛੋਟੇ ਪੱਧਰ ਦੇ ਪੁਲਿਸ ਅਫਸਰ ਲਾਲਚ ਵਿੱਚ ਆ ਜਾਂਦੇ ਹਨ। ਇਸੇ ਦੌਰਾਨ ਹੀ Punjab ਦਾ ਮਸ਼ਹੂਰ ਐਨਕਾਊਂਟਰ ਬੀਲੇ ਦਾ ਮੁਕਾਬਲਾ ਉਹ 8 ਤੇ 9 ਜੂਨ ਨੂੰ ਹੋਇਆ ਸੀ ਤੇ ਉਸੇ ਜੂਨ ਦੇ ਮਹੀਨੇ ਵਿੱਚ ਹੀ ਬਾਬਾ ਚਰਨ ਸਿੰਘ ਜੀ, ਜੋ ਕਿ ਕੁੱਲ 4 ਭਰਾ ਸਨ, ਜਿਨ੍ਹਾਂ ਦੇ ਇੱਕ ਭਰਾ ਸਰਦਾਰ ਮੇਜਾ ਸਿੰਘ ਜੀ ਜੋ Punjab ਵਿੱਚ ਰਹਿੰਦੇ ਸਨ ਅਤੇ ਦੂਸਰੇ ਦੋ ਭਰਾ ਗੁਰਮੇਜ ਸਿੰਘ ਅਤੇ ਕੇਸਰ ਸਿੰਘ ਜੋ ਯੂਪੀ ਦੇ ਵਿੱਚ ਰਹਿੰਦੇ ਸਨ। ਜੂਨ ਮਹੀਨੇ ਦੇ 1992 ਦੇ ਸਾਲ ਵਿੱਚ ਬਾਬਾ ਚਰਨ ਸਿੰਘ ਦਾ ਇੱਕ ਭਰਾ ਕੇਸਰ ਸਿੰਘ, ਜੋ ਆਪਣੀ ਪਤਨੀ ਅਤੇ ਆਪਣੇ ਬੱਚਿਆਂ ਦੇ ਨਾਲ Punjab ਤੋਂ ਵਾਪਸ ਯੂਪੀ ਵੱਲ ਨੂੰ ਜਾ ਰਿਹਾ ਹੁੰਦਾ ਹੈ, ਜਿਸ ਨੂੰ ਰੇਲਵੇ ਸਟੇਸ਼ਨ ਤੋਂ ਹੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਇੱਕ ਮਹੀਨਾ ਲਗਾਤਾਰ ਤਰਨਤਾਰਨ ਪੁਲਿਸ ਸਟੇਸ਼ਨ ਵਿੱਚ ਰੱਖਿਆ ਜਾਂਦਾ। ਬਾਬਾ ਚਰਨ ਸਿੰਘ ਦੇ ਭਰਾ ਕੇਸਰ ਸਿੰਘ ਨੂੰ ਚੁੱਕ ਕੇ ਲਿਜਾਣ ਅਤੇ ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਕਤਲ ਹੋਣ ਤੱਕ ਇਸ ਸਭ ਕਾਸੇ ਹੱਤਿਆਕਾਂਡ ਦਾ ਮੁਖੀ ਅਜੀਤ ਸਿੰਘ ਸੰਧੂ ਹੀ ਸੀ, ਜੋ ਉਸ ਵਕਤ ਤਰਨਤਾਰਨ ਦਾ ਐਸਐਸਪੀ ਲੱਗਾ ਸੀ। ਕੇਸਰ ਸਿੰਘ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਤਾਂ ਰੇਲਵੇ ਸਟੇਸ਼ਨ ਤੋਂ ਕੀਤਾ ਜਾਂਦਾ, ਪਰ ਉਸ ਦੀ ਗ੍ਰਿਫਤਾਰੀ 1.5 ਮਹੀਨੇ ਬਾਅਦ ਕਿਸੇ ਹੋਰ ਥਾਣੇ ਵੱਲੋਂ ਪਾਈ ਜਾਂਦੀ ਹੈ ਤੇ ਜਿਸ ਤੋਂ ਬਾਅਦ ਪੁਲਿਸ ਉਸ ਨੂੰ ਜੇਲ੍ਹ ਭੇਜਦੀ ਹੈ, ਪਰ ਕੁਝ ਦਿਨਾਂ ਬਾਅਦ ਹੀ ਉਸ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਵਾਪਸ ਫੇਰ ਥਾਣੇ ਲਿਆਂਦਾ ਜਾਂਦਾ, ਜਿਸ ਤੋਂ ਬਾਅਦ ਕੇਸਰ ਸਿੰਘ ਲਾਪਤਾ ਹੋ ਜਾਂਦਾ ਹੈ, ਜਿਨ੍ਹਾਂ ਦੀ ਲਾਸ਼ ਵੀ ਅੱਜ ਤੱਕ ਪਰਿਵਾਰ ਨੂੰ ਵਾਪਸ ਨਹੀਂ ਸੀ ਮਿਲੀ। ਇਸ ਮੁਕਾਬਲੇ ਤੋਂ ਬਾਅਦ ਪੁਲਿਸ ਫਿਰ ਬਾਅਦ ਵਿੱਚ ਬਾਬਾ ਚਰਨ ਸਿੰਘ ਦੇ ਦੂਸਰੇ ਭਰਾਵਾਂ ਅਤੇ ਹੋਰ ਰਿਸ਼ਤੇਦਾਰਾਂ ਉੱਤੇ ਛਾਪੇਮਾਰੀ ਕਰਨੀ ਸ਼ੁਰੂ ਕਰ ਦਿੰਦੀ ਹੈ। ਇਸੇ ਦੌਰਾਨ ਬਾਬਾ ਚਰਨ ਸਿੰਘ ਦੇ ਚੌਥੇ ਭਰਾ ਗੁਰਦੇਵ ਸਿੰਘ ਨੂੰ ਪੁਲਿਸ ਵੱਲੋਂ ਯੂਪੀ ਤੋਂ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਸ ਤੋਂ ਕੁਝ ਦਿਨਾਂ ਬਾਅਦ ਹੀ ਬਾਬਾ ਚਰਨ ਸਿੰਘ ਅਤੇ ਉਸਦੇ ਦੂਜੇ ਬਾਕੀ ਬਚੇ ਭਰਾਵਾਂ ਨੂੰ ਵੀ ਪੁਲਿਸ ਵੱਲੋਂ ਚੁੱਕ ਲਿਆ ਜਾਂਦਾ ਹੈ ਤੇ ਨਾਲ ਹੀ ਪੁਲਿਸ ਵੱਲੋਂ ਬਾਬਾ ਚਰਨ ਸਿੰਘ ਦੇ ਇੱਕ ਰਿਸ਼ਤੇਦਾਰ ਅਤੇ ਉਸ ਦਾ ਪੁੱਤਰ, ਜੋ ਕਿ ਪੰਜਾਬ ਪੁਲਿਸ ਵਿੱਚ ਹੀ ਕਾਂਸਟੇਬਲ ਸੀ, ਉਸ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ। ਸਾਲ 1993 ਵਿੱਚ ਗ੍ਰਿਫਤਾਰ ਕੀਤੇ ਬਾਬਾ ਚਰਨ ਸਿੰਘ ਅਤੇ ਉਸ ਦੇ ਸਾਰੇ ਭਰਾ ਤੇ ਦੋ ਰਿਸ਼ਤੇਦਾਰਾਂ ਦਾ ਅੱਜ ਤੱਕ ਕੋਈ ਵੀ ਪਤਾ ਨਹੀਂ ਚੱਲ ਸਕਿਆ ਕਿ ਉਹ ਕਿੱਥੇ ਲਾਪਤਾ ਕਰ ਦਿੱਤੇ ਗਏ। ਕਿਹਾ ਜਾਂਦਾ ਹੈ ਕਿ ਉਸ ਵਕਤ ਐਸਐਸਪੀ ਅਜੀਤ ਸਿੰਘ ਸੰਧੂ ਵੱਲੋਂ ਜਿੰਨੇ ਵੀ ਫਰਜ਼ੀ ਮੁਕਾਬਲੇ ਬਣਾਏ ਜਾਂਦੇ ਸਨ, ਸਾਰਿਆਂ ਦੀਆਂ ਲਾਸ਼ਾਂ ਦੇ ਟੁਕੜੇ ਕਰਕੇ ਉਹਨਾਂ ਨੂੰ ਹਰੀਕੇ ਨਹਿਰਾਂ ਵਿੱਚ ਸੁੱਟ ਦਿੱਤਾ ਜਾਂਦਾ ਸੀ। ਬਾਬਾ ਚਰਨ ਸਿੰਘ ਅਤੇ ਉਹਨਾਂ ਦੇ ਭਰਾਵਾਂ ਨਾਲ ਵੀ ਸ਼ਾਇਦ ਅਜਿਹਾ ਕੁਝ ਹੀ ਅਜੀਤ ਸਿੰਘ ਸੰਧੂ ਵੱਲੋਂ ਕੀਤਾ ਗਿਆ। ਇਹੀ ਅਜੀਤ ਸਿੰਘ ਸੰਧੂ ਅਜੀਤ ਸਿੰਘ ਪੂਹਲੇ ਪਾਪੀ ਦਾ ਵੀ ਬਹੁਤ ਜੁੰਡੀ ਦਾ ਯਾਰ ਸੀ ਅਤੇ ਲਾਵਾਰਿਸ ਲਾਸ਼ਾਂ ਨੂੰ ਲੱਭਣ ਵਾਲੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਵੀ ਇਸੇ ਅਜੀਤ ਸਿੰਘ ਸੰਧੂ ਵੱਲੋਂ ਹੀ ਖੁਰਦ-ਬੁਰਦ ਕੀਤਾ ਗਿਆ ਸੀ। ਬਾਬਾ ਚਰਨ ਸਿੰਘ ਅਤੇ ਉਹਨਾਂ ਦੇ ਪੰਜ ਭਰਾ, ਜੋ ਅਜੇ ਕਮਾਉਣ ਖਾਣ ਵਾਲੇ ਸਨ ਤੇ ਜਿਨ੍ਹਾਂ ਨੇ ਆਪਣਾ ਅਜੇ ਪਰਿਵਾਰ ਪਾਲਣਾ ਸੀ, ਉਹ ਸਾਰੇ ਦੇ ਸਾਰੇ ਬਹੁਤ ਘੱਟ ਸਮੇਂ ਵਿੱਚ ਹੀ ਖੁਰਦ-ਬੁਰਦ ਕਰ ਦਿੱਤੇ ਗਏ ਸਨ। ਹਾਲਾਂਕਿ ਬਾਬਾ ਚਰਨ ਸਿੰਘ ਦਾ ਕਿਸੇ ਨਾਲ ਵੀ ਕੋਈ ਵੈਰ ਵਿਰੋਧ ਨਹੀਂ ਸੀ, ਉਹ ਤਾਂ ਸਿਰਫ ਗੁਰਦੁਆਰਿਆਂ ਦੀ ਕਾਰ ਸੇਵਾ ਦਾ ਕੰਮ ਕਰ ਰਹੇ ਸਨ। ਪਰਿਵਾਰ ਦੇ ਇੱਕੋ ਸਮੇਂ 6 ਜੀਅ ਲਾਪਤਾ ਹੋਣ ਤੋਂ ਬਾਅਦ ਪਿੱਛੋਂ ਔਰਤਾਂ ਵੱਲੋਂ ਥਾਂ-ਥਾਂ ਉੱਤੇ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ, ਪਰ ਕਿਸੇ ਵੀ ਸ਼ਿਕਾਇਤ ਤੇ ਕੋਈ ਵੀ ਕਾਰਵਾਈ ਨਾ ਹੋ ਸਕੀ। ਅਖੀਰ ਫਿਰ ਮਾਮਲਾ ਅੰਮ੍ਰਿਤਸਰ ਅਦਾਲਤ ਵਿੱਚ ਪਹੁੰਚਦਾ ਹੈ, ਪਰ ਅਦਾਲਤੀ ਕਾਰਵਾਈ ਵੀ ਕੋਈ ਠੋਸ ਸਾਬਤ ਨਹੀਂ ਹੋ ਸਕੀ ਸੀ। ਅਖੀਰ ਫਿਰ ਪੂਰੀ ਸਿੱਖ ਕੌਮ ਅਤੇ ਜਦੋਂ ਸਾਰੀਆਂ ਸਿੱਖ ਜਥੇਬੰਦੀਆਂ ਵੱਲੋਂ ਸਰਕਾਰ ਉੱਤੇ ਦਬਾਅ ਪਾਇਆ ਜਾਂਦਾ ਹੈ, ਤਾਂ ਸਾਲ 1998 ਵਿੱਚ ਹਾਈ ਕੋਰਟ ਵੱਲੋਂ ਸੀਬੀਆਈ ਦੀ ਇੱਕ ਇਨਕੁਆਇਰੀ ਬਿਠਾ ਦਿੱਤੀ ਜਾਂਦੀ ਹੈ, CBI ਵੱਲੋਂ ਆਪਣੀ ਜਾਂਚ ਵਿੱਚ 3 ਸਾਲ ਤੋਂ ਵੱਧ ਦਾ ਸਮਾਂ ਪੂਰਾ ਲਗਾਇਆ ਗਿਆ ਸੀ ਤੇ ਅਖੀਰ ਫਿਰ 2001 ਵਿੱਚ CBI ਵੱਲੋਂ ਅਦਾਲਤ ਵਿੱਚ ਚਲਾਨ ਪੇਸ਼ ਕੀਤਾ ਗਿਆ। CBI ਦੀ ਹੀ ਮੋਹਾਲੀ ਕੋਰਟ ਵੱਲੋਂ ਫਿਰ ਇਹਨਾਂ ਦੋਸ਼ੀ ਅਫਸਰਾਂ ਖਿਲਾਫ ਕਾਰਵਾਈ ਕਰਕੇ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ। 3 ਪੁਲਿਸ ਅਫਸਰਾਂ ਨੂੰ ਤਾਂ 10-10 ਸਾਲ ਦੀ ਸਜ਼ਾ ਸੁਣਾਈ ਗਈ ਸੀ ਅਤੇ ਬਾਕੀਆਂ ਨੂੰ 6-6 ਸਾਲ ਦੀ ਸਜ਼ਾ ਸੁਣਾਈ ਗਈ ਸੀ। ਇਸੇ ਕੇਸ ਦੀ ਹੀ ਜਾਂਚ ਦੌਰਾਨ ਅਜੀਤ ਸਿੰਘ ਸੰਧੂ ਵੱਲੋਂ 1997 ਦੇ ਵਿੱਚ ਆਪਣੇ ਆਪ ਨੂੰ ਹੀ ਖਤਮ ਕਰ ਲਿਆ ਜਾਂਦਾ ਹੈ। ਉਹ ਚੰਡੀਗੜ੍ਹ ਹਿਮਾਲਿਅਨ ਰੇਲ ਗੱਡੀ ਦੇ ਹੇਠਾਂ ਆ ਕੇ ਖੁਦਕੁਸ਼ੀ ਕਰ ਗਿਆ ਸੀ। ਬਾਬਾ ਚਰਨ ਸਿੰਘ ਅਤੇ ਉਸਦੇ ਉਹਨਾਂ ਦੇ ਭਰਾਵਾਂ ਦਾ ਕਤਲ ਕਿਸੇ ਗਲਤੀ ਕਾਰਨ ਨਹੀਂ, ਬਲਕਿ ਪੈਸੇ ਖਾਤਰ ਕੀਤਾ ਗਿਆ ਸੀ। ਇਸ ਪੂਰੇ ਹੱਤਿਆਕਾਂਡ ਵਿੱਚ ਸਿਰਫ ਛੋਟੇ ਅਫਸਰਾਂ ਨੂੰ ਹੀ ਸਜ਼ਾਵਾਂ ਹੋ ਸਕੀਆਂ ਸਨ। ਕਿਹਾ ਜਾਂਦਾ ਹੈ ਕਿ ਜਿਸ ਵਕਤ ਬਾਬਾ ਚਰਨ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਸ ਵਕਤ ਉਹਨਾਂ ਦੇ ਡੇਰੇ ਵਿੱਚ ਕਈ ਟਰੱਕ ਕਣਕ ਦੇ ਭਰੇ ਹੋਏ ਖੜੇ ਸਨ, ਜਿਨ੍ਹਾਂ ਨੂੰ ਖੁਰਦ-ਬੁਰਦ ਕਰ ਦਿੱਤਾ ਗਿਆ। CBI ਨੇ ਆਪਣੀ ਜਾਂਚ ਵਿੱਚ ਇਹ ਖੁਲਾਸਾ ਕੀਤਾ ਸੀ ਕਿ ਅਜੀਤ ਸਿੰਘ ਸੰਧੂ ਵੱਲੋਂ 8 ਲੱਖ ਰੁਪਏ ਵੀ ਬਾਬਾ ਚਰਨ ਸਿੰਘ ਤੋਂ ਖੋਹ ਲਏ ਗਏ ਸੀ। ਇਸ ਪੂਰੇ ਇੰਨੇ ਜਾਣਿਆਂ ਨੂੰ ਕਤਲ ਕਰਨ ਪਿੱਛੇ SSP Ajit Singh Sandhu ਦੀ ਮਨਸਾ ਸਿਰਫ ਤੇ ਸਿਰਫ ਕਾਰ ਸੇਵਾ ਵਾਲਾ ਪੈਸਾ ਹੜੱਪਣਾ ਹੀ ਸੀ। ਨਾਲ ਹੀ CBI ਨੇ ਇਹ ਵੀ ਗੱਲ ਵੀ ਸਾਫ਼ ਕੀਤੀ ਸੀ ਕਿ ਬਾਬਾ ਚਰਨ ਸਿੰਘ ਉੱਤੇ ਕਿਸੇ ਵੀ ਖਾੜਕੂ ਨੂੰ ਪਨਾਹ ਦੇਣ ਜਾਂ ਫਿਰ ਹਥਿਆਰ ਰੱਖਣ ਦਾ ਕੋਈ ਵੀ ਇਲਜ਼ਾਮ ਸਾਬਤ ਨਹੀਂ ਹੋ ਸਕਿਆ। ਇਹ ਇਕੱਲੇ ਬਾਬਾ ਚਰਨ ਸਿੰਘ ਜਾਂ ਉਸਦੇ 5 ਭਰਾਵਾਂ ਨਾਲ ਨਹੀਂ ਹੋਇਆ। ਅਜਿਹੇ ਪੰਜਾਬ ਦੇ ਬਹੁਤ ਸਾਰੇ ਪਰਿਵਾਰ ਹਨ ਜਿਨ੍ਹਾਂ ਦੇ ਹੌਲੀ ਉਮਰ ਦੇ ਬੱਚਿਆਂ ਨੂੰ ਹੀ ਸਿਰਫ ਆਪਣੀਆਂ ਤਰੱਕੀਆਂ ਕਰਕੇ ਖਤਮ ਕਰ ਦਿੱਤਾ ਗਿਆ। ਇਸੇ ਕਰਕੇ ਹੀ ਜਦੋਂ SSP Ajit Singh Sandhu ਵੱਲੋਂ ਖੁਦਕੁਸ਼ੀ ਕੀਤੀ ਗਈ ਤਾਂ ਬਹੁਤੇ ਲੋਕਾਂ ਨੇ ਇਸ ਗੱਲ ਦਾ ਵਿਸ਼ਵਾਸ ਨਹੀਂ ਸੀ ਕੀਤਾ ਕਿ ਇਸ ਤਰੀਕੇ ਦਾ ਇੰਨਾ ਜ਼ਾਲਮ ਬੰਦਾ ਖੁਦਕੁਸ਼ੀ ਕਿਵੇਂ ਕਰ ਸਕਦਾ ਹੈ, ਜਿਸ ਨੇ ਖੁਦ ਆਪ ਇੰਨੇ ਕਤਲ ਕੀਤੇ ਹੋਣ, ਕਾਰ ਸੇਵਾ ਵਾਲੇ ਰੱਬੀ ਰੂਹ ਸੰਤ ਮਾਰ ਦਿੱਤੇ ਹੋਣ, ਉਹ ਕਿਵੇਂ ਖੁਦਕੁਸ਼ੀ ਕਰ ਸਕਦਾ ਹੈ। ਇਸੇ ਕਰਕੇ ਸਮੇਂ-ਸਮੇਂ ਤੇ ਕੁਝ ਅਫਵਾਹਾਂ ਵੀ ਉੱਡੀਆਂ ਸਨ ਕਿ ਅਜੀਤ ਸਿੰਘ ਸੰਧੂ ਅਜੇ ਜਿਉਂਦਾ ਹੈ ਤੇ ਉਹ ਵਿਦੇਸ਼ ਵਿੱਚ ਬੈਠਾ ਹੈ। ਸੋ ਦੋਸਤੋ, ਇਹ ਸੀ ਬਾਬਾ ਚਰਨ ਸਿੰਘ ਜੀ ਨਾਲ ਵਾਪਰੇ ਜ਼ੁਲਮੀ ਕਾਰੇ ਦੀ ਬਦਾਸਤਾਂ, ਜਿਸ ਨੂੰ ਸੁਣ ਕੇ ਇੱਕ ਵਾਰੀ ਰੋਂਗਟੇ ਖੜੇ ਹੋ ਜਾਂਦੇ ਹਨ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।